ਹੈਗੇ ਆ, ਜਿਹੜਾ ਸਾਡਾ ਛੋਟਾ ਭਰਾ ਸੀ ਕਿਸੇ ਵੇਲੇ, ਉਹ ਹੈ 2,51,762। ਸਾਡੇ ਤੋਂ ਚੰਗਾ ਤਾਂ ਬਿਹਾਰ ਵੀ ਹੈ, ਜਿੱਥੇ 3,01,203। ਜਦੋਂ ਤਾਂ ਦੀ ਇਹ ਸਰਕਾਰ ਆਈ ਹੈ, ਡਿਵੈਲਪਮੈਂਟ ਵਾਲੇ ਪਾਸੇ ਕੋਈ ਕੰਮ ਨਹੀਂ ਹੋਇਆ, ਇੰਡਸਟਰੀ ਬੰਦ।
ਬੀਜੇਪੀ ਦੇ ਸੀਨੀਅਰ ਲੀਡਰ ਇਕਬਾਲ ਸਿੰਘ ਲਾਲਪੁਰਾ ਨੇ Punjab ਦੇ ਵਿੱਚ ਇੰਡਸਟਰੀ ਘਟਣ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਇਕਬਾਲ ਸਿੰਘ ਲਾਲਪੁਰਾ ਨੇ Punjab ਦੀ ਤੁਲਨਾ ਬਿਹਾਰ ਦੇ ਨਾਲ ਕਰ ਦਿੱਤੀ ਹੈ। ਹਰਿਆਣਾ, ਜੋ ਕਿ Punjab ਦਾ ਛੋਟਾ ਭਰਾ ਕਿਹਾ ਜਾਂਦਾ ਸੀ, ਜੀਐਸਟੀ ਕਲੈਕਸ਼ਨ ਮਾਮਲੇ ਦੇ ਵਿੱਚ ਹਰਿਆਣਾ Punjab ਨਾਲੋਂ ਵੀ ਅੱਗੇ ਨਿਕਲ ਗਿਆ ਹੈ। ਇਹ ਦਾਅਵਾ ਇਕਬਾਲ ਸਿੰਘ ਲਾਲਪੁਰਾ ਨੇ ਕੀਤਾ ਹੈ।
ਅਗਸਤ ਦੇ ਵਿੱਚ ਇਸ ਵਾਰੀ 2199 ਕਰੋੜ ਹੋਈ ਸੀ। ਪਿਛਲੇ ਸਾਲ ਇਸੇ ਸਮੇਂ ਦੇ ਵਿੱਚ 1936 ਕਰੋੜ ਹੋਈ। ਜਿਹੜਾ ਹਰਿਆਣਾ ਹੈ, ਮੈਂ ਇਹਦੇ ਲਈ ਦੱਸ ਰਿਹਾ, ਉੱਥੇ ਇਸ ਵਾਰੀ ਜਿਹੜੀ ਹੈ ਜੀਐਸਟੀ ਕਲੈਕਸ਼ਨ ਹੈ 9681 ਕਰੋੜ ਹੈ ਔਰ ਸਾਡੀ ਜਿਹੜੀ ਪਿਛਲੇ ਸਾਲ ਸੀ, ਉਹਨਾਂ ਦੀ ਸੀ 8,8633 ਕਰੋੜ। ਯੂਪੀ ਬਿਹਾਰ ਦੀ ਵੀ ਜੀਐਸਟੀ ਕਲੈਕਸ਼ਨ ਸਾਡੇ ਨਾਲੋਂ ਜ਼ਿਆਦਾ ਹੈ ਤੇ ਦੁਖੀ ਦੀ ਗੱਲ ਇਹ ਹੈ ਕਿ Punjab ਦੇ ਵਿੱਚ ਜੀਐਸਟੀ ਨੰਬਰ ਵਾਲੇ ਜਿਹੜੇ ਲੋਕ ਆ, ਜਿਹੜੇ ਬਿਜ਼ਨਸ ਕਰਦੇ ਆ, ਜਿਹੜਾ ਜਵਾਬ ਦਿੰਦੇ ਆ, ਉਹਨਾਂ ਦੀ ਗਿਣਤੀ ਹੈ 1,82,184 ਤੇ ਹਰਿਆਣੇ ਦੇ ਹੈਗੇ ਆ, ਜਿਹੜਾ ਸਾਡਾ ਛੋਟਾ ਭਰਾ ਸੀ ਕਿਸੇ ਵੇਲੇ, ਉਹ ਹੈ 2,51,762। ਸਾਡੇ ਤੋਂ ਚੰਗਾ ਤਾਂ ਬਿਹਾਰ ਵੀ ਹੈ, ਜਿੱਥੇ 3,01,203 ਹੈ। ਜਦੋਂ ਤਾਂ ਦੀ ਇਹ ਸਰਕਾਰ ਆਈ ਹੈ, ਡਿਵੈਲਪਮੈਂਟ ਵਾਲੇ ਪਾਸੇ ਕੋਈ ਕੰਮ ਨਹੀਂ ਹੋਇਆ, ਇੰਡਸਟਰੀ ਬੰਦ ਹੋ ਰਹੀ ਹੈ, ਇੰਡਸਟਰੀ ਬਾਹਰ ਜਾ ਰਹੀ ਹੈ, ਰੁਜ਼ਗਾਰ ਕਿੱਥੋਂ ਆਏਗਾ? ਸੋ ਭਾਰਤ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ, ਭਾਰਤ ਸਰਕਾਰ ਦੀ ਸਕੀਮ ਦਾ ਬੈਨੀਫਿਟ ਜਿਹੜਾ ਹੈ ਆਮ ਆਦਮੀ ਨੂੰ ਕਿਵੇਂ ਮਿਲ ਸਕਦਾ ਹੈ? ਇੱਕ ਤਾਂ ਚੀਜ਼ਾਂ ਸਸਤੀਆਂ ਹੋਣ, ਇੱਕ ਰੁਜ਼ਗਾਰ ਦੇ ਚਾਂਸਸ ਬਣਨ। ਰੁਜ਼ਗਾਰ ਤਾਂ ਹੀ ਆਏਗਾ ਜੇ ਪੀਸ ਹੋਏਗਾ। ਜਿੱਥੇ ਪੀਸ ਨਹੀਂ ਹੈਗਾ, ਉੱਥੇ ਪ੍ਰੋਸਪੈਰਿਟੀ ਕਿੱਥੋਂ ਹੋਏਗੀ? ਅੱਜ ਜਿਹੜੇ ਆ Punjab ਦੇ ਵਿੱਚ ਉਹੀ ਸਮੱਸਿਆਵਾਂ ਅੱਜ ਦੀਆਂ ਨਹੀਂ, ਬੜੇ ਸਾਲਾਂ ਤੋਂ ਚੱਲੀਆਂ ਆ ਰਹੀਆਂ ਨੇ। ਸੋ ਇੱਥੇ ਅਮਨ ਸ਼ਾਂਤੀ ਚਾਹੀਦਾ ਹੈ। ਜੋ ਤੁਹਾਡੇ ਸਾਹਮਣੇ ਇੱਕ ਮਾਡਲ ਹੈ ਹਰਿਆਣੇ ਦਾ, ਕੋਈ ਦੂਰ ਨਹੀਂ ਹੈਗਾ, ਚੰਡੀਗੜ੍ਹ ਨਾਲ ਦੋਵੇਂ ਸੂਬੇ ਲੱਗਦੇ ਆ। ਚੰਡੀਗੜ੍ਹ ਤਾਂ ਸਾਂਝੀ ਰਾਜਧਾਨੀ ਹੈ ਤੇ ਤੁਸੀਂ ਦੇਖੋ ਉੱਥੇ ਕਿੰਨੀ ਤਰੱਕੀ ਹੈ। ਤਕਰੀਬਨ 10,000 ਕਰੋੜ ਰੁਪਇਆ ਮਹੀਨੇ ਦਾ ਜਿਹੜਾ ਜੀਐਸਟੀ ਕਲੈਕਸ਼ਨ ਹੁੰਦੀ ਹੈ ਤੇ ਪੈਸਾ ਤਾਂ ਆਪਣੇ ਆਪ ਡਿਵੈਲਪਮੈਂਟ ਹੋਏਗੀ ਤੇ ਸਾਡੇ ਹੈ ਤੇ ਨੀਅਤ ਵੀ ਇਸੇ ਪਾਸੇ ਹੈ। ਸੋ ਮੋਦੀ ਜੀ ਨੇ ਦੇਸ਼ ਨੂੰ 15ਵੇਂ ਨੰਬਰ ਤੇ, ਚੌਥੇ ਨੰਬਰ ਤੇ ਲਿਆਂਦਾ ਔਰ ਆਉਣ ਵਾਲੇ ਸਮੇਂ 'ਚ ਦੇਸ਼ ਦੁਨੀਆ ਦੀ ਨੰਬਰ 1 ਸ਼ਕਤੀ ਬਣੇ, ਇਹਦੇ ਲਈ 2047 ਦੇ ਵਿੱਚ ਅੰਮ੍ਰਿਤ ਕਾਲ ਵਾਸਤੇ ਤਿਆਰੀ ਹੋ ਰਹੀ ਹੈ। ਸੋ ਇਹਦਾ ਫਾਇਦਾ ਆਮ ਆਦਮੀ ਤੱਕ ਵੀ ਕਿਵੇਂ ਪਹੁੰਚੇ, ਇਸ ਵਾਸਤੇ ਨਿਊ ਜਨਰੇਸ਼ਨ ਜੀਐਸਟੀ ਆਈ ਹੈ। ਤਾਂ ਪਹਿਲੇ ਦਿਨ ਨਵਰਾਤਰੀ ਦੇ ਜਦੋਂ ਅਸੀਂ ਸੂਰਜ ਵੇਖਿਆ ਤੇ ਉਸ ਵੇਲੇ ਤੱਕ ਚੀਜ਼ਾਂ ਸਸਤੀਆਂ ਹੋ ਚੁੱਕੀਆਂ ਸੀਗੀਆਂ ਬਹੁਤ। ਜਿਵੇਂ ਇਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਡੇਲੀ ਐਸੈਂਸ਼ੀਅਲਸ ਜਿਹੜੀਆਂ ਚੀਜ਼ਾਂ ਸੀਗੀਆਂ, 18 ਤੋਂ 12% ਟੈਕਸ ਸੀ, ਘਟਾ ਕੇ 1 ਜੁਲਾਈ 5% ਕਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਐਗਰੀਕਲਚਰ ਨਾਲ ਸੰਬੰਧਿਤ ਚੀਜ਼ਾਂ ਦੇ 18 ਤੋਂ 12% ਦੇ ਵਿੱਚ 5% ਕਰ ਦਿੱਤਾ ਗਿਆ। Health care insurance total free ਕਰ ਦਿੱਤੀ ਗਈ, ਉਹਦੇ ਤੇ ਕੋਈ GST ਨਹੀਂ। ਤੇ ਇਸ ਤੋਂ ਇਲਾਵਾ ਜਿਹੜਾ ਟੈਕਸ ਘਟਾ ਕੇ 18 ਤੋਂ 5% ਜਾਂ 12 ਤੋਂ 5% ਕੀਤਾ ਗਿਆ। ਆਟੋਮੋਬਾਈਲ 28 ਤੋਂ 18%। ਜਿਹੜਾ ਬਿਲਡਿੰਗ ਐਜੂਕੇਸ਼ਨ ਮਟੀਰੀਅਲ ਹੈ, ਉਹਦੇ ਤੇ ਕੋਈ ਟੈਕਸ ਨਹੀਂ। ਬੱਚਿਆਂ ਲਈ ਐਜੂਕੇਸ਼ਨ ਜਿਹੜੀ ਹੈ, ਉਹਦੇ 'ਚ ਬਹੁਤ ਸਹਾਇਤਾ ਹੋਏਗੀ, ਸਕੂਲਾਂ ਵਾਸਤੇ ਹੋਏਗਾ, ਟੈਕਸ ਫ੍ਰੀ ਹੋਇਆ। ਅੱਗੇ 12% ਸੀ ਜਾਂ 5% ਸੀ, ਉਹਨੂੰ ਬਿਲਕੁਲ ਮਾਫ ਕਰਤਾ ਗਿਆ। ਇਲੈਕਟ੍ਰੋਨਿਕਸ ਜਿਹੜੀਆਂ ਹੈਗੀਆਂ ਨੇ, ਉਹ 28 ਤੋਂ ਘਟਾ ਕੇ 18% ਤੇ ਆ ਗਈਆਂ ਨੇ। ਜਿਹੜਾ ਬਿਲਡਿੰਗ ਮਟੀਰੀਅਲ ਹੈ, ਇਹ ਵੀ 28 ਤੋਂ 18% ਜਾਂ 18 ਤੋਂ 5% ਤੇ ਆ ਗਿਆ। ਜਿਹੜਾ ਅਨਪੋਲਿਸ਼ਡ ਮਾਰਬਲ ਵਗੈਰਾ ਹੈਗੇ ਆ, ਇਹ ਸਸਤਾ ਕਰ ਦਿੱਤਾ। PVC pipe ਜਿਹੜੀ ਹੈ, 18 ਤੋਂ 5% ਤੱਕ ਹੋ ਗਈ ਹੈ। ਇਹ ਜਿਹੜਾ ਲਾਭ ਹੈ, ਹਰ ਆਦਮੀ ਤੱਕ ਪਹੁੰਚੇ, ਇਹਦੇ ਲਈ ਸਰਕਾਰ ਦੀਆਂ ਏਜੰਸੀਆਂ ਨੇ ਕੰਮ ਵੀ ਕਰਨਾ ਸ਼ੁਰੂ ਕਰ ਦਿੱਤਾ। ਇਹਦਾ ਹੁਣ ਗੱਲ ਹੈ Punjab ਦੀ ਇਕਨੋਮੀ ਦੀ।